Prime Asia T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕੁਲਦੀਪ ਕੌਰ। ਸ਼ੁਰੂਆਤ ਅਹਿਮ ਖਬਰ ਦੇ ਨਾਲ ਕਰਾਂਗੇ। ਭਾਰਤ ਅਤੇ ਰੂਸ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਲੱਗਦਾ ਹੈ ਕਿ ਅਸੀਂ ਭਾਰਤ ਨੂੰ ਗਵਾ ਦਿੱਤਾ ਹੈ। ਭਾਰਤ, ਰੂਸ ਅਤੇ ਚੀਨ ਦੀ ਸਾਂਝੇਦਾਰੀ ਲਈ ਮੁਬਾਰਕਾਂ। ਭਾਰਤ ਅਤੇ ਰੂਸ ਤੇ ਉਹਨਾਂ ਨੇ ਤੰਜ ਵੀ ਕੱਸਿਆ। ਟਰੰਪ ਨੇ ਕਿਹਾ ਕਿ ਕਾਮਨਾ ਕਰਦਾ ਹਾਂ ਕਿ ਇਹਨਾਂ ਦਾ ਭਵਿੱਖ ਚੰਗਾ ਹੋਵੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਰੂਸ ਨਾਲ ਭਾਰਤ ਦੇ ਤੇਲ ਵਪਾਰ ਨੂੰ ਲੈ ਕੇ ਭੜਕੇ ਹੋਏ ਨੇ। ਪਿਛਲੇ ਦਿਨੀ ਉਹਨਾਂ ਨੇ ਭਾਰਤ ਤੇ ਪੰਜਾਹ ਪਰਸੈਂਟ ਟੈਰਿਫ ਲਗਾਇਆ ਸੀ ਤੇ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਟਰੁੱਥ ਸੋਸ਼ਲ ਤੇ ਪੋਸਟ ਕਰਦੇ ਲਿਖਿਆ ਕਿ ਇੰਜ ਲੱਗਦਾ ਹੈ ਕਿ ਅਸੀਂ ਭਾਰਤ ਅਤੇ ਰੂਸ ਨੂੰ ਸਭ ਤੋਂ ਖਤਰਨਾਕ ਚੀਨ ਦੇ ਹੱਥੋਂ ਗਵਾ ਦਿੱਤਾ ਹੈ। ਉਮੀਦ ਕਰਦਾ ਹਾਂ ਕਿ ਉਹਨਾਂ ਦਾ ਇੱਕ ਲੰਬਾ ਤੇ ਖੁਸ਼ਹਾਲ ਭਵਿੱਖ ਹੋਵੇ। ਤੇ ਹੁਣ ਗੱਲ ਕਰਾਂਗੇ ਹੜ੍ਹ ਨਾਲ ਬੇਹਾਲ ਪੰਜਾਬ ਦੀ। ਹਾਲਾਂਕਿ ਰਾਹਤ ਭਰੀ ਕੁਝ ਖਬਰ ਹੈ ਕਿ ਜੋ ਪਾਣੀ ਚੜਿਆ ਸੀ ਪਿੰਡਾਂ ਦੇ ਵਿੱਚ, ਹੁਣ ਕੁਝ ਹੱਦ ਤੱਕ ਉਹ ਨੀਵਾਂ ਹੋਣਾ ਸ਼ੁਰੂ ਹੋ ਚੁੱਕਾ ਹੈ। ਪਾਣੀ ਤੋਂ ਕੁਝ ਰਾਹਤ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ, ਪਰ ਹਾਲਾਤ ਅਜੇ ਵੀ ਪੂਰੇ ਤਰੀਕੇ ਨਾਲ ਸੁਧਰੇ ਨਹੀਂ, ਅਜੇ ਥੋੜਾ ਚਿਰ ਲੱਗੇਗਾ। ਹੜ੍ਹ ਕਾਰਨ ਹੁਣ ਤੱਕ ਤਰਤਾਲੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਉੱਨੀ ਸੌ ਤੋਂ ਵੱਧ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ। ਚਾਰ ਲੱਖ ਦੇ ਕਰੀਬ ਲੋਕ ਇਸ ਹੜ੍ਹ ਕਾਰਨ ਪ੍ਰਭਾਵਿਤ ਹੋਏ ਨੇ। ਤਾਂ ਪੰਜਾਬ ਦੇ ਅੱਧੇ ਤੋਂ ਵੱਧ ਜ਼ਿਲ੍ਹੇ ਇਸ ਵਕਤ ਹੜ੍ਹ ਦੀ ਮਾਰ ਝੱਲ ਰਹੇ ਨੇ। ਬੀਤੇ ਦਿਨੀ ਹੀ ਪੰਜਾਬ ਸਰਕਾਰ ਨੇ ਪੂਰੇ ਸੂਬੇ ਨੂੰ ਆਫਤ ਪ੍ਰਭਾਵਿਤ ਘੋਸ਼ਿਤ ਕੀਤਾ ਸੀ। ਸਰਕਾਰ ਨੇ ਹੁਣ ਹੜ੍ਹ ਤੇ ਅਪਡੇਟ ਜਾਰੀ ਕੀਤਾ ਹੈ, ਜਿਸ ਵਿੱਚ ਹੜ੍ਹ ਨਾਲ ਹੋਏ ਨੁਕਸਾਨ, ਰਾਹਤ ਤੇ ਬਚਾਅ ਕਾਰਜਾਂ ਦਾ ਵੇਰਵਾ, ਹੁਣ ਤੱਕ ਹੜ੍ਹ ਨਾਲ ਹੋਈਆਂ ਮੌਤਾਂ, ਪ੍ਰਭਾਵਿਤ ਪਿੰਡਾਂ ਤੇ ਫਸਲਾਂ ਦੇ ਨੁਕਸਾਨ ਦੀ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਜਾਣਕਾਰੀ ਮੁਤਾਬਿਕ ਚਾਰ ਸਤੰਬਰ ਤੱਕ ਕੁੱਲ ਉੱਨੀ ਸੌ ਦੋ ਪਿੰਡ ਇਸ ਵੇਲੇ ਹੜ੍ਹ ਦੀ ਮਾਰ ਝੱਲ ਰਹੇ ਨੇ। ਸੂਬੇ ਵਿੱਚ ਹੁਣ ਤੱਕ ਹੜ੍ਹ ਨਾਲ ਕੁੱਲ ਤਰਤਾਲੀ ਮੌਤਾਂ ਹੋ ਚੁੱਕੀਆਂ ਨੇ। ਹੁਸ਼ਿਆਰਪੁਰ ਵਿੱਚ ਸਭ ਤੋਂ ਵੱਧ ਸੱਤ ਮੌਤਾਂ ਹੋਈਆਂ ਨੇ, ਤਾਂ ਉੱਥੇ ਹੀ ਅੰਮ੍ਰਿਤਸਰ ਵਿੱਚ ਪੰਜ, ਬਰਨਾਲਾ ਵਿੱਚ ਪੰਜ, ਬਠਿੰਡਾ 'ਚ ਚਾਰ, ਫਾਜ਼ਿਲਕਾ 'ਚ ਇੱਕ, ਫਿਰੋਜ਼ਪੁਰ ਵਿੱਚ ਇੱਕ, ਗੁਰਦਾਸਪੁਰ ਵਿੱਚ ਦੋ, ਲੁਧਿਆਣਾ ਵਿੱਚ ਚਾਰ, ਮਾਨਸਾ 'ਚ ਤਿੰਨ, ਪਠਾਨਕੋਟ 'ਚ ਛੇ, ਪਟਿਆਲਾ, ਰੂਪਨਗਰ 'ਚ ਇੱਕ ਇੱਕ, ਐਸਏਐਸ ਨਗਰ ਵਿੱਚ ਦੋ, ਸੰਗਰੂਰ ਵਿੱਚ ਇੱਕ ਮੌਤ ਹੋਈ ਹੈ। ਇਸ ਤੋਂ ਇਲਾਵਾ ਪਠਾਨਕੋਟ ਵਿੱਚ ਤਿੰਨ ਲੋਕ ਲਾਪਤਾ ਨੇ। ਸਰਕਾਰ ਦੁਆਰਾ ਜਾਰੀ ਕੀਤੀ ਗਈ ਜਾਣਕਾਰੀ 'ਚ ਅਜੇ ਤੱਕ ਪਸ਼ੂਆਂ ਅਤੇ ਲੋਕਾਂ ਦੇ ਘਰਾਂ ਦੇ ਨੁਕਸਾਨ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਸਰਕਾਰ ਦਾ ਕਹਿਣਾ ਹੈ ਕਿ ਇਸ ਦੀ ਤਸਵੀਰ ਹੜ੍ਹ ਦਾ ਪਾਣੀ ਥੱਲੇ ਉਤਰਨ ਤੋਂ ਬਾਅਦ ਹੀ ਸਾਫ਼ ਹੋਏਗੀ। ਹਾਲਾਂਕਿ ਸਰਕਾਰ ਦਾ ਕਹਿਣਾ ਹੈ ਕਿ ਪਸ਼ੂਆਂ ਦਾ ਭਾਰੀ ਨੁਕਸਾਨ ਹੋਇਆ ਹੈ। ਪੰਜਾਬ ਸਰਕਾਰ ਅਨੁਸਾਰ ਹੁਣ ਤੱਕ ਵੀਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਲੋਕਾਂ ਨੂੰ ਰੈਸਕਿਊ ਕਰ ਸੁਰੱਖਿਅਤ ਸਥਾਨਾਂ ਤੇ ਭੇਜਿਆ ਗਿਆ। ਪੂਰੇ ਪੰਜਾਬ ਦੇ ਵਿੱਚ ਇੱਕ ਸੌ ਛਿਆਨਵੇਂ ਰਾਹਤ ਕੈਂਪ ਬਣਾਏ ਗਏ। ਸਰਕਾਰੀ ਅੰਕੜਿਆਂ ਅਨੁਸਾਰ ਪੂਰੇ ਸੂਬੇ ਵਿੱਚ ਚਾਰ ਸਤੰਬਰ ਤੱਕ ਅੰਦਾਜ਼ਨ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਹੈਕਟੇਅਰ ਫਸਲ ਦਾ ਨੁਕਸਾਨ ਹੋਇਆ ਹੈ। ਤਾਂ ਸਭ ਤੋਂ ਵੱਧ ਅੰਮ੍ਰਿਤਸਰ ਵਿੱਚ ਫਸਲ ਨੁਕਸਾਨੀ ਗਈ ਹੈ। ਸੂਬੇ ਵਿੱਚ ਕੁੱਲ ਇਕੱਤੀ ਐਨਡੀਆਰਐਫ ਟੀਮਾਂ ਤੈਨਾਤ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਕੁੱਲ ਅਠਾਈ ਏਅਰ ਫੋਰਸ, ਨੇਵੀ ਅਤੇ ਆਰਮੀ ਦੀਆਂ ਟੀਮਾਂ ਤੈਨਾਤ ਨੇ। ਤੀਹ ਤੋਂ ਪੈਂਤੀ ਆਰਮੀ ਅਤੇ ਏਅਰ ਫੋਰਸ ਦੇ ਹੈਲੀਕਾਪਟਰ ਰਾਹਤ ਤੇ ਬਚਾਅ ਕਾਰਜਾਂ 'ਚ ਲੱਗੇ ਹੋਏ ਨੇ। ਬੀਐਸਐਫ ਵੀ ਗਰਾਊਂਡ ਤੇ ਕੰਮ ਕਰ ਰਹੀ ਹੈ। ਸੂਬੇ ਵਿੱਚ ਕੁੱਲ ਇੱਕ ਸੌ ਚੌਂਤੀ ਕਿਸ਼ਤੀਆਂ ਤੈਨਾਤ ਕੀਤੀਆਂ ਗਈਆਂ ਨੇ ਤੇ ਇਸ ਤੋਂ ਇਲਾਵਾ ਇੱਕ ਪੰਜਾਬ ਦਾ ਸਰਕਾਰੀ ਜਹਾਜ਼ ਕੰਮ ਤੇ ਲੱਗਿਆ ਹੋਇਆ ਹੈ।
प्रभावित हुए इलाके हैं। तकरीबन तकरीबन नब्बे परसेंट पंजाब जो है जो बाढ़ के इलाके बाढ़ में आ चुका है और हर तरफ तबाही और तबाही है।
और पंजाब सरकार व जिला प्रशासन की ओर से किस तरीके की तैयारियां हैं?
जिला प्रशासन और पंजाब सरकार जो है वो अपने जिन- जो लोगों को पुख्ता प्रबंध चाहिए थे, वो हर तरीके के प्रबंध किए हुए हैं और लोगों को द्वारा सेवा जो है हर तरह की हर तरह की सेवा लोगों द्वारा भी की जा रही है और पंजाब सरकार द्वारा भी की जा रही है। पंजाब सरकार द्वारा जो घर घर में राशन और पशुओं के लिए चारा भेजा जा रहा है, उसके लिए हम सरकार के धन्यवाद हैं। और जो सरकार ने के नुमाइंदे हैं, जैसे डी सी साहब हो गए, डी एस पी साहब हो गए, हमारे एस एच ओ साहब हैं, जो दिन रात मेहनत कर रहे हैं लोगों को हिफाजत करने में और घर घर में जो सामग्री है वो पहुंचाई जा रही है।
अब अ, कैसा माहौल है गांव में, कैसा माहौल है, लोगों में कैसा माहौल है? क्योंकि अ, जो पानी है एकदम कम हुआ था, फिर पानी का अ, पत्थर जो
माहौल जो है वो माहौल तो गमगीन है और हर तरफ से नाले जो चल रहे हैं, पानी बढ़ता जा रहा है और लोगों को दोबारा फिर डर का माहौल जो बनता जा रहा है लोगों के बीच में। लोगों के घर ढह चुके हैं और जो जिन जिनकी जो प्रॉपर्टी और जो कह लो जिनकी गाड़ी, ट्रैक्टर वगैरह सब लोगों के जो बह चुके हैं पानी में, उनके उनके दिमाग में दोबारा डर वही सता रहा है कि हमारे हमारे साथ दोबारा दोबारा यही होगा।
ਪਿੰਡ ਦੇ ਹਾਲਾਤ ਫਿਲਹਾਲ ਠੀਕ ਨੇ, ਮਤਲਬ ਵੀ ਉੱਥੋਂ ਤੱਕ ਨਹੀਂ ਪਾਣੀ ਪਹੁੰਚਿਆ ਵੀ ਬਹੁਤ ਵਧੀਆ ਹਾਲਾਤ ਨੇ। ਚਲੋ ਪ੍ਰਮਾਤਮਾ ਇੱਧਰ ਵੀ ਮਿਹਰ ਕਰੇ। ਜਿੱਦਾਂ ਤੁਸੀਂ ਵੇਖ ਸਕਦੇ ਹੋ ਵੀ ਪਹਿਲਾਂ ਪਾਣੀ ਘਟ ਗਿਆ ਸੀਗਾ, ਫਿਰ ਕੱਲ ਤੋਂ ਪਾਣੀ ਫਿਰ ਚੜ੍ਹਨਾ ਚਾਲੂ ਹੋ ਗਿਆ ਆ। ਸੋ ਇਹੋ ਪਰਮਾ ਇਹੋ ਅਰਦਾਸ ਆ ਵੀ ਪਾਣੀ ਥੋੜਾ ਘਟੇ।
ਇਸ ਸਮੇਂ ਆਪਾਂ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਖੜੇ ਹਾਂ, ਤੁਸੀਂ ਆ ਸਾਹਮਣੇ ਦੇਖ ਹੀ ਰਹੇ ਹੋ। ਔਰ ਇਹ ਜਿਹੜਾ ਪਾਣੀ ਹੈਗਾ ਉਧਰ ਪਾਕਿਸਤਾਨ ਤੋਂ ਘੁੰਮ ਕੇ ਆ ਕੇ ਭਾਰਤ ਦੀ ਜਿਹੜੀ ਇਹ ਬੰਨ੍ਹ ਬਣਿਆ ਹੋਇਆ ਪਛਾੜੀਆਂ ਪਿੰਡ 'ਚ, ਇਹਦੇ ਨਾਲ ਆ ਕੇ ਟਕਰਾਉਂਦਾ ਔਰ ਇਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਇਸੇ ਸੇਵਾ ਲਈ ਅਸੀਂ ਇੱਥੇ ਆਏ ਹੋਏ ਹਾਂ ਔਰ ਸਾਡੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਬੇਨਤੀ ਹੈ ਕਿ ਇਸ ਬੰਨ੍ਹ ਦੀ ਹੋਰ ਜ਼ਿਆਦਾ ਮਜ਼ਬੂਤੀ ਕਰਨੀ ਜਾਣੀ ਚਾਹੀਦੀ, ਕਿਉਂਕਿ ਜੇਕਰ ਥੋੜ੍ਹਾ ਜਿਹਾ ਲੈਵਲ ਵੀ ਹੋਰ ਵੱਧ ਗਿਆ ਤਾਂ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਪਾਣੀ ਆ ਕੇ ਇੱਧਰ ਮਾਰ ਕਰਦਾ, ਤਕਰੀਬਨ ਭਾਰਤ ਦੇ ਪੰਜਾਹ ਪਿੰਡਾਂ ਨੂੰ ਔਰ ਸਾਰੇ ਫਿਰੋਜ਼ਪੁਰ ਨੂੰ ਲੈ ਕੇ ਡੁੱਬੂਗਾ ਔਰ ਦਸ ਦਸ ਪੰਦਰਾਂ ਪੰਦਰਾਂ ਵੀਹ ਫੁੱਟ ਤੱਕ ਪਾਣੀ ਚੜ੍ਹ ਸਕਦਾ ਜੀ।
ਤੁਸੀਂ ਕਿੰਨੇ ਲੋਕ ਆਏ ਹੋਏ ਹੋ ਔਰ ਕੀ ਸੇਵਾ ਇੱਥੇ ਹੋਰ ਨਿਭਾ ਰਹੇ ਹੋ?
ਇੱਥੇ ਸਰ ਅਸੀਂ ਸਾਰੇ ਪੰਜਾਬ 'ਚੋਂ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਹਾਂ, ਜਿਵੇਂ ਅਸੀਂ ਫਰੀਦਕੋਟ ਸਾਈਡ ਤੋਂ ਆ, ਕੋਈ ਫਿਰੋਜ਼ਪੁਰ ਤੋਂ ਆ, ਕੋਈ ਮੋਗੇ ਤੋਂ ਆ, ਅਲੱਗ-ਅਲੱਗ ਥਾਵਾਂ ਤੋਂ ਆ ਰਹੇ ਆ। ਔਰ ਜਿਹੜੀ ਸੇਵਾ ਸੇਵਾ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਸੇਵਾ ਦੀ ਇੰਤਹਾ ਹੋਈ ਪਈ ਆ, ਪੰਜਾਬੀਆਂ ਦਾ ਜਜ਼ਬਾ ਹੀ ਆ, ਪੰਜਾਬੀਆਂ ਦੇ ਖੂਨ 'ਚ ਹੀ ਆ। ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਕੱਲ੍ਹ ਦੀ ਮਿੱਟੀ ਦੇ ਗੱਟੇ ਆ ਰਹੇ ਆ, ਭਰੀਆਂ ਟਰਾਲੀਆਂ ਆ ਰਹੀਆਂ, ਲੰਗਰ ਲਗਾਤਾਰ ਆਏ ਔਰ ਇਲਾਕੇ ਦੀ ਤੇ ਆਸ-ਪਾਸ ਦੇ ਪੰਜਾਬੀਆਂ ਦੇ ਜਿਹੜੇ ਸਹਿਯੋਗ ਆ, ਉਹਨਾਂ ਦੀ ਕੋਈ ਸ਼ਬਦਾਂ ਦੇ ਵਿੱਚ ਸਿਫਤ ਨਹੀਂ ਕੀਤੀ ਜਾ ਸਕਦੀ। ਸਾਨੂੰ ਐਂ ਲੱਗਦਾ ਜਿਵੇਂ ਅਸੀਂ ਰੱਬ ਦੇਖਿਆ ਨਹੀਂ, ਪਰ ਅਸੀਂ ਇਸ ਵਾਰ ਪਹਿਲੀ ਵਾਰੀ ਲੋਕਾਂ ਦੇ ਵਿੱਚ ਰੱਬ ਦੇਖਿਆ, ਜਿਹੜੇ ਆਪਦੀ ਜਾਨ ਮਾਲ ਦੀ ਪਰਵਾਹ ਕੀਤੇ ਬਿਨਾਂ ਪਾਣੀ ਦੇ ਵਿੱਚ ਠਿੱਲ ਕੇ ਕੁੱਦ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਹਿੰਦੁਸਤਾਨ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਕਰ ਰਹੇ, ਪੰਜਾਬ ਨੂੰ ਬਚਾਉਣ।
ਉਧਰ ਮੌਸਮ ਵਿਭਾਗ ਨੇ ਅੱਜ ਇੱਕ ਵੱਡੀ ਰਾਹਤ ਭਰੀ ਖਬਰ ਦਿੱਤੀ ਹੈ। ਵਿਭਾਗ ਮੁਤਾਬਕ ਅੱਜ ਤੋਂ ਪੰਜਾਬ ਸਣੇ ਪੂਰੇ ਉੱਤਰੀ ਭਾਰਤ ਵਿੱਚ ਅਗਲੇ ਤਿੰਨ ਤੋਂ ਚਾਰ ਦਿਨ ਤੱਕ ਕੋਈ ਵੀ ਭਾਰੀ ਮੀਂਹ ਪੈਣ ਦਾ ਅਲਰਟ ਨਹੀਂ ਹੈ। ਹਾਲਾਂਕਿ ਕੁਝ ਇਲਾਕਿਆਂ 'ਚ ਹਲਕੀ ਫੁਹਾਰਾਂ ਪੈ ਸਕਦੀਆਂ ਨੇ, ਪਰ ਤਬਾਹੀ ਮਚਾਉਣ ਵਾਲੇ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਇਸ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲੋਕਾਂ ਨੂੰ ਕੁਝ ਰਾਹਤ ਮਿਲੇਗੀ। ਪੰਜਾਬ ਸਣੇ ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਜੰਮੂ ਕਸ਼ਮੀਰ ਵਿੱਚ ਵੀ ਪਿਛਲੇ ਕੁਝ ਹਫ਼ਤਿਆਂ ਵਿੱਚ ਮੀਂਹ ਨੇ ਕਾਫੀ ਨੁਕਸਾਨ ਕੀਤਾ ਹੈ। ਖੇਤਾਂ ਵਿੱਚ ਖੜੀ ਫਸਲ ਬਰਬਾਦ ਹੋਈ ਹੈ, ਸੜਕਾਂ ਤੇ ਪੁਲ ਟੁੱਟ ਗਏ ਨੇ, ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ। ਹੁਣ ਜਦੋਂ ਮੌਸਮ ਵਿਭਾਗ ਨੇ ਅਗਲੇ ਕੁਝ ਦਿਨਾਂ ਲਈ ਰਾਹਤ ਦੀ ਗੱਲ ਕੀਤੀ ਹੈ ਤਾਂ ਲੋਕਾਂ ਦੇ ਵਿੱਚ ਵੀ ਉਮੀਦ ਜਾਗੀ ਹੈ ਕਿ ਹਾਲਾਤ ਹੌਲੀ-ਹੌਲੀ ਹੁਣ ਸੰਭਲਣਗੇ। ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਤੇ BBMB ਦਾ ਜਵਾਬ ਆਇਆ। BBMB ਨੇ ਕਿਹਾ ਕਿ ਭਾਖੜਾ ਡੈਮ ਵਿੱਚ ਪਾਣੀ ਕੁਝ ਘਟਿਆ ਹੈ, ਪਰ ਪੌਂਗ ਡੈਮ ਵਿੱਚ ਅਜੇ ਵੀ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ। ਬਿਆਸ ਵਿੱਚ ਇਸ ਵਾਰ ਰਿਕਾਰਡ ਤੋੜ ਪਾਣੀ ਆਇਆ ਹੈ, ਪਹਿਲਾਂ ਕਦੇ ਵੀ ਇੰਨਾ ਪਾਣੀ ਨਹੀਂ ਆਇਆ ਸੀ। BBMB ਨੇ ਕਿਹਾ ਕਿ ਜੇ ਡੈਮ ਨਾ ਹੁੰਦੇ ਤਾਂ ਜੂਨ ਤੋਂ ਹੀ ਹੜ੍ਹ ਆਉਣੇ ਸ਼ੁਰੂ ਹੋ ਜਾਂਦੇ। ਦੋ ਹਜ਼ਾਰ ਤੇਈ ਨਾਲੋਂ ਇਸ ਵਾਰ ਵੀਹ ਫੀਸਦੀ ਵੱਧ ਪਾਣੀ ਆਇਆ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਨੌਂ ਦਸ਼ਮਲਵ ਤਿਰਵੰਜਾ ਕਿਊਸਿਕ ਪਾਣੀ ਆਇਆ ਸੀ, ਗਿਆਰਾਂ ਦਸ਼ਮਲਵ ਸੱਤ ਬਿਲੀਅਨ ਕਿਊਸਿਕ ਮੀਟਰ ਜਿਹੜਾ ਉਹ ਪਾਣੀ ਉਹ ਇਸ ਵਾਰ ਆਇਆ। ਤਾਂ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਅਤੇ ਪਹਾੜਾਂ 'ਚ ਭਾਰੀ ਬਾਰਿਸ਼ ਕਾਰਨ ਭਾਖੜਾ ਡੈਮ ਤੇ ਪੌਂਗ ਡੈਮ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਸੀ। BBMB ਅਨੁਸਾਰ ਭਾਖੜਾ ਡੈਮ ਅਤੇ ਪੌਂਗ ਡੈਮ ਵਿੱਚ ਹੁਣ ਤੱਕ ਇਤਿਹਾਸ 'ਚ ਸਭ ਤੋਂ ਵੱਧ ਪਾਣੀ ਆਇਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਵੱਡਾ ਖੁਲਾਸਾ ਕਰਦਿਆਂ ਕਿਹਾ ਕਿ ਬਿਆਸ ਦਰਿਆ 'ਚ ਇਸ ਵਾਰ ਜਿੰਨਾ ਪਾਣੀ ਆਇਆ ਉਹ ਇਤਿਹਾਸ 'ਚ ਕਦੇ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਸਾਲ ਉੱਨੀ ਸੌ ਅਠਾਸੀ 'ਚ ਜਦੋਂ ਇੰਨਾ ਪਾਣੀ ਆਇਆ ਸੀ ਤਾਂ ਪਾਣੀ ਛੱਡਣ ਤੋਂ ਪਹਿਲਾਂ ਚੇਤਾਵਨੀ ਜਾਰੀ ਕੀਤੀ ਜਾਂਦੀ ਸੀ। ਫਿਰ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਿੰਨਾ ਪਾਣੀ ਆਇਆ ਉਸ ਤੋਂ ਵੀ ਵੀਹ ਫੀਸਦੀ ਜ਼ਿਆਦਾ ਪਾਣੀ ਇਸ ਵਾਰ ਆਇਆ। ਉਹਨਾਂ ਨੇ ਵੱਡੀ ਗੱਲ ਆਖਦਿਆਂ ਕਿਹਾ ਕਿ ਜੇਕਰ ਭਾਖੜਾ ਤੇ ਪੌਂਗ ਡੈਮ ਨਾ ਹੁੰਦੇ ਤਾਂ ਜੂਨ ਮਹੀਨੇ ਵਿੱਚ ਹੀ ਤਬਾਹੀ ਮਚ ਜਾਣੀ ਸੀ। ਉਹਨਾਂ ਨੇ ਕਿਹਾ ਕਿ ਡੈਮ 'ਚੋਂ ਜ਼ਿਆਦਾ ਪਾਣੀ ਛੱਡਣਾ ਸਾਡੀ ਮਜਬੂਰੀ ਹੈ, ਕਿਉਂਕਿ ਡੈਮ ਦੇ ਪਿੱਛਿਓਂ ਬਹੁਤ ਪਾਣੀ ਇਕੱਠਾ ਹੁੰਦਾ ਹੈ ਤੇ ਜੇਕਰ ਅਸੀਂ ਪਾਣੀ ਨਹੀਂ ਛੱਡਾਂਗੇ ਤਾਂ ਡੈਮ ਨੂੰ ਖਤਰਾ ਹੋ ਜਾਏਗਾ। ਅਸੀਂ ਡੈਮ ਦੀ ਸੁਰੱਖਿਆ ਦਾ ਵੀ ਧਿਆਨ ਰੱਖਣਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਪੌਂਗ ਡੈਮ ਤੋਂ ਬਹੁਤ ਕੰਟਰੋਲਡ ਤਰੀਕੇ ਨਾਲ ਪਾਣੀ ਛੱਡ ਰਹੇ ਹਾਂ ਤੇ ਹਿੱਸੇਦਾਰ ਸੂਬਿਆਂ ਦੀ ਸਹਿਮਤੀ ਨਾਲ ਹੀ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਪਾਣੀ ਨੂੰ ਅਸੀਂ ਹੋਲਡ ਨਹੀਂ ਰੱਖ ਸਕਦੇ।
इस साल जो पानी आया है वो हिस्टोरिकली हाई पानी आया, मतलब इतना पानी आज तक कभी नहीं आया है। हम लोग बात करते हैं नाइनटीन एटी एट की बात करते हैं, नाइनटीन एटी एट के बाद दो हज़ार उन्नीस में पानी ज़्यादा आया था, दो हज़ार उन्नीस क्या दो हज़ार तेईस में पानी आया था। तो दो हज़ार पच्चीस से पहले जो मैक्सिमम पानी आया है वो दो हज़ार तेईस में आया है, दो साल पहले ही आया है। और इस बार जो दो हज़ार तेईस में पानी आया उससे भी बीस परसेंट ज़्यादा पानी आया हमारा मानसून के पीरियड में। थोड़ा कम हुआ है, भाखड़ा में थोड़ा कम हुआ है, पौंग में लगातार एक लाख से ऊपर आ रहा है, कई समय हो गया, कई दिन हो गए हैं। तो हम लोग क्या कर रहे हैं, उसको मॉडरेट कर रहे हैं, हम लोग नीचे एक लाख से ज़्यादा नहीं जाने दे रहे हैं, ऊपर तो पानी हमारा दो लाख ढाई लाख भी ऐसे आया है। तो इसमें एक चीज़ और मैं बताना चाहूँगा कि अगर हमारा भाखड़ा डैम और पौंग डैम नहीं होता, सतलज और ब्यास में ये बांध नहीं होते, स्टोरेज डैम नहीं होते, तो नीचे की पॉपुलेशन, क्योंकि इसमें क्या पानी दो लाख भी आता है, ढाई लाख भी आता है, तो हम उसको मॉडरेट कर देते हैं, पचास हज़ार छोड़ेंगे, चालीस हज़ार छोड़ेंगे, साठ हज़ार छोड़ेंगे, डिपेंडिंग ऑन लेवल्स, रूल का उसको देखते हुए। तो इससे क्या रहता है, हम फ्लड को मॉडरेट कर देते हैं। अगर मान लिया ये बांध नहीं होते, एक चीज़ है कि मान लिया बांध होते ही नहीं दोनों के दोनों, यहाँ पे कोई भी बांध नहीं होता, मतलब दो ही स्टोरेज प्रोजेक्ट हैं, बाकी तो जो बांध होते हैं, जो रन ऑफ the river वाले बांध होते हैं, उनको तो छोड़ना ही पड़ता है क्योंकि उसमें स्टोरेज होती नहीं है। अगर ये बांध नहीं होते तो आज की डेट में फ्लडिंग हमारी जून से शुरू हो जाती है।
ਤੇ ਹੁਣ ਗੱਲ ਲੁਧਿਆਣਾ ਦੀ ਕਰਾਂਗੇ। ਲੁਧਿਆਣਾ ਦੇ ਪਿੰਡ ਸਸਰਾਲੀ ਨੇੜੇ ਸਤਲੁਜ ਦੇ ਬੰਨ ਤੇ ਖਤਰਾ ਮੰਡਰਾ ਰਿਹਾ ਹੈ। ਬੰਨ ਨੂੰ ਤਰੇੜਾਂ ਆਈਆਂ ਨੇ ਤੇ ਤਰੇੜਾਂ ਨੂੰ ਪੂਰਨ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਦੋ ਫੁੱਟ ਦਾ ਪਾੜ ਪੂਰਨ ਦਾ ਕੰਮ ਜਾਰੀ ਹੈ। ਪ੍ਰਸ਼ਾਸਨ ਨੇ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਪਿੰਡ ਸਸਰਾਲੀ ਕਲੋਨੀ ਨੂੰ ਖਾਲੀ ਕਰਵਾਇਆ ਗਿਆ। ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਹੋ ਰਹੀਆਂ ਨੇ। ਪ੍ਰਸ਼ਾਸਨ ਨੇ ਸੁਰੱਖਿਅਤ ਥਾਵਾਂ ਤੇ ਲੋਕਾਂ ਨੂੰ ਜਾਣ ਦੀ ਅਪੀਲ ਕੀਤੀ ਹੈ। ਪਿੰਡਾਂ ਲਈ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ। ਬੰਨ ਟੁੱਟਣ ਨਾਲ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਭਰਨ ਦਾ ਖਦਸ਼ਾ। ਉਹਨਾਂ ਵਿੱਚ ਸਸਰਾਲੀ, ਬੂੰਟ, ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਗਲੀ ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ, ਮੰਗਲੀ ਕਾਦਰ, ਮੱਤੇਵਾੜਾ, ਮੰਗਟ, ਮਿਹਰਬਾਨ ਇਹ ਪਿੰਡ ਨੇ ਜਿਨ੍ਹਾਂ ਤੇ ਹੜ੍ਹ ਦਾ ਖਤਰਾ ਮੰਡਰਾ ਰਿਹਾ। ਤਾਂ ਲੁਧਿਆਣਾ ਦੇ ਪਿੰਡ ਸਸਰਾਲੀ ਨੇੜੇ ਸਤਲੁਜ ਦਾ ਬੰਨ ਕਮਜ਼ੋਰ ਹੋ ਗਿਆ। ਕਰੀਬ ਪੰਦਰਾਂ ਪਿੰਡਾਂ ਤੇ ਇਸ ਵਕਤ ਹੜ੍ਹ ਦਾ ਖਤਰਾ ਮੰਡਰਾ ਰਿਹਾ। ਹਾਲਾਂਕਿ ਬੰਨ ਪੂਰਨ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਜਾਰੀ ਨੇ।
ਤੁਸੀਂ ਬੰਨ ਨੂੰ ਕਾਫੀ ਢਾਹ ਲੱਗੀ ਹੋਈ ਹੈ, ਪਰ ਪਾਣੀ ਹਜੇ ਪਿੰਡ 'ਤੇ ਨਹੀਂ ਆਇਆ ਔਰ ਇੱਥੇ ਇੱਕ ਅਸੀਂ ਰਿੰਗ ਬੰਨ ਬਣਾ ਰਹੇ ਹਾਂ।
ਸਰ, ਪਿੱਛੋਂ ਪਾਣੀ ਹੋਰ ਛੱਡਿਆ ਜਾ ਰਿਹਾ, ਕੋਈ ਸੂਚਨਾ ਹੈ ਕਿ?
ਨਹੀਂ, ਪਾਣੀ ਘਟਾਇਆ ਜਾ ਰਿਹਾ।
ਤੇ ਲੋਕਾਂ ਨੂੰ ਕੀ ਅਪੀਲ ਕਰੋ ਸਰ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਸਾਡਾ ਸਾਥ ਦਿਓ, ਵੱਧ ਤੋਂ ਵੱਧ ਸਾਡਾ ਸਾਥ ਦਿਓ ਤੇ ਆਪਣਾ ਅਫਵਾਹਾਂ ਤੋਂ ਨਾ ਜਾਓ। ਪਾਣੀ ਹਜੇ ਤੱਕ ਨਹੀਂ ਆਇਆ, ਬਟ ਅਲਰਟ ਰਹੋ ਔਰ ਇੱਥੇ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰਦੇ ਰਹਾਂਗੇ।
ਸਰ, ਪਿੰਡਾਂ ਨੂੰ ਵੀ ਅਲਰਟ ਕੀਤਾ ਗਿਆ?
ਹਾਂਜੀ, ਬਿਲਕੁਲ।
ਢਾਹ ਕਾਫੀ ਅਹ, ਜਿਹੜੀ ਹੈ ਸਪੀਡ ਨਾਲ ਇਹਨੇ ਲਾ ਕੇ ਰੇਤਾ ਕੱਢ ਰਿਹਾ ਥੱਲੋਂ ਦਰਿਆ ਤੇ।
ਹਾਂਜੀ ਸਰ।
ਹਾਂਜੀ, ਇੱਥੇ ਢਾਹ ਕਾਫੀ ਜ਼ਿਆਦਾ ਲੱਗੀ ਹੋਈ ਆ। ਪਿੰਡ ਹੈਗਾ ਚੰਡਕਾ ਜੀ, ਇਹ ਕੀ ਨਾਮ?
ਸਸਰਾਲੀ।
ਸਸਰਾਲੀ, ਪਿੰਡ ਸ- ਸਸਰਾਲੀ ਦੇ ਵਿੱਚ ਕਾਫੀ ਢਾਹ ਜ਼ਿਆਦਾ ਲੱਗੀ ਹੋਈ ਆ ਤੇ ਤਕਰੀਬਨ ਬੰਨ ਦਾ ਪੰਜ ਛੇ ਫੁੱਟ ਦਾ ਏਰੀਆ ਰਹਿ ਗਿਆ। ਤੇ ਇਹਦੇ ਵਿੱਚ ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜ਼ਿਆਦਾ ਹਾਈਪਰ ਹੋਣ ਦੀ ਲੋੜ ਨਹੀਂ। ਤਮਾਸ਼ਬੀਨ ਆ ਕੇ ਦੇਖਣ ਆ ਰਹੇ ਨੇ ਤੇ ਢਿੱਗਾਂ ਗਿਰ ਰਹੀਆਂ ਨੇ, ਸਾਨੂੰ ਪਿੱਛੇ ਹਟਾਉਣ 'ਚ, ਲੋਕਾਂ ਨੂੰ ਵੀ ਪਿੱਛੇ ਹਟਾਉਣ 'ਚ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਆ। ਤੁਹਾਨੂੰ ਵੀ ਵੇਖਦਾ ਤੁਸੀਂ ਦੇਖਿਆ ਹੀ ਆ। ਸੋ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪੈਨਿਕ ਨਾ ਹੋਣ ਤੇ ਐਨੇ ਆ ਕੇ ਮਤਲਬ ਹਊਆ ਨਾ ਬਣਾ ਕੇ ਤੇ ਇੱਥੇ ਆ ਕੇ ਤਮਾਸ਼ਬੀਨ ਬਣ ਕੇ ਬਣਾ ਦੇਖਣ, ਸਾਡੇ ਨਾਲ ਕੋਆਪਰੇਟ ਕਰਨ ਤਾਂ ਕਿ ਆਪਾਂ ਜਾਨ ਮਾਲ ਦੀ ਰਾਖੀ ਕਰ ਸਕੀਏ।
ਪੰਜਾਬ ਦੇ ਹੜ੍ਹਾਂ ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਪੰਜਾਬ 'ਚ ਹੜ੍ਹਾਂ ਦੀ ਇਸ ਭਿਆਨਕ ਸਥਿਤੀ ਦਾ ਸਭ ਤੋਂ ਵੱਡਾ ਕਾਰਨ ਗੈਰ ਕਾਨੂੰਨੀ ਮਾਈਨਿੰਗ ਹੈ। ਉਹਨਾਂ ਦਾ ਇਹ ਬਿਆਨ ਵੀਰਵਾਰ ਨੂੰ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਉਹਨਾਂ ਦੇ ਪੰਜਾਬ ਦੌਰੇ ਤੋਂ ਇੱਕ ਦਿਨ ਬਾਅਦ ਆਇਆ ਹੈ। ਉਹਨਾਂ ਨੇ ਇਹ ਸੰਦੇਸ਼ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝਾ ਕੀਤਾ ਹੈ। ਸ਼ਿਵਰਾਜ ਸਿੰਘ ਚੌਹਾਨ ਨੇ ਲਿਖਿਆ ਕਿ ਗੈਰ ਕਾਨੂੰਨੀ ਮਾਈਨਿੰਗ ਕਾਰਨ ਇਹ ਬੰਨ ਸਮੇਂ ਦੇ ਨਾਲ ਕਮਜ਼ੋਰ ਹੋ ਗਏ ਤੇ ਹੁਣ ਪਾਣੀ ਪਿੰਡਾਂ ਵਿੱਚ ਦਾਖਲ ਹੋ ਗਿਆ। ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਅਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦੇ ਹੋਏ ਉਹਨਾਂ ਨੇ ਲਿਖਿਆ ਕਿ ਜਦੋਂ ਵਾਜਪਾਈ ਪ੍ਰਧਾਨ ਮੰਤਰੀ ਸਨ ਤੇ ਸਤਿਕਾਰਯੋਗ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ, ਤਾਂ ਹੜ੍ਹਾਂ ਤੋਂ ਫਸਲਾਂ ਦੀ ਰੱਖਿਆ ਲਈ ਸਤਲੁਜ, ਬਿਆਸ ਅਤੇ ਰਾਵੀ ਤੇ ਘੱਗਰ ਦਰਿਆਵਾਂ ਦੇ ਕੰਢਿਆਂ ਤੇ ਬੰਨਾਂ ਨੂੰ ਮਜ਼ਬੂਤ ਅਤੇ ਉੱਚਾ ਕੀਤਾ ਗਿਆ ਸੀ।
ਪਰ ਗੈਰ ਕਾਨੂੰਨੀ ਮਾਈਨਿੰਗ ਕਾਰਨ ਉਹ ਕਮਜ਼ੋਰ ਹੋ ਗਏ ਤੇ ਪਾਣੀ ਪਿੰਡਾਂ 'ਚ ਦਾਖਲ ਹੋ ਗਿਆ। ਹੁਣ ਉਹਨਾਂ ਢਾਂਚਿਆਂ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ ਤਾਂ ਜੋ ਭਵਿੱਖ ਵਿੱਚ ਪੰਜਾਬ ਨੂੰ ਅਜਿਹੀ ਦੁਖਾਂਤ ਤੋਂ ਬਚਾਇਆ ਜਾ ਸਕੇ। ਚੌਹਾਨ ਨੇ ਕਿਹਾ ਕਿ ਪੰਜਾਬ 'ਚ ਹੜ੍ਹ ਵਰਗੀ ਸਥਿਤੀ ਹੈ, ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ, ਕਿਸਾਨ ਡੂੰਘੀ ਮੁਸੀਬਤ ਵਿੱਚ ਨੇ। ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਇਸ ਘੜੀ 'ਚ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਅਤੇ ਕਿਸਾਨਾਂ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਪੁਨਰ ਨਿਰਮਾਣ ਲਈ ਥੋੜੇ ਸਮੇਂ ਦਰਮਿਆਨ ਸਮੇਂ ਤੇ ਲੰਬੇ ਸਮੇਂ ਦੀਆਂ ਯੋਜਨਾਵਾਂ ਬਣਾਈਆਂ ਜਾਣਗੀਆਂ। ਕੇਂਦਰੀ ਮੰਤਰੀ ਨੇ ਕਿਹਾ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਦੇ ਨੁਕਸਾਨ ਦੀ ਵਿਸਤ੍ਰਿਤ ਰਿਪੋਰਟ ਸੌਂਪਣਗੇ। ਸੰਕਟ ਵੱਡਾ, ਪਰ ਕੇਂਦਰ ਸਰਕਾਰ ਇਸ ਸੰਕਟ ਵਿੱਚੋਂ ਨਿਕਲਣ ਲਈ ਕੋਈ ਕਸਰ ਬਾਕੀ ਨਹੀਂ ਛੱਡੇਗੀ। ਇਸ ਦੇ ਨਾਲ ਹੀ ਰਾਜ ਸਰਕਾਰ ਨੂੰ ਜ਼ਮੀਨੀ ਪੱਧਰ ਤੇ ਪੂਰੀ ਗੰਭੀਰਤਾ ਨਾਲ ਕੰਮ ਕਰਨਾ ਪਵੇਗਾ। ਉਧਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਹੋਰ ਜ਼ਿਆਦਾ ਵਿਗੜ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜ਼ਿਆਦਾ ਖਰਾਬ ਹੈ। ਫਿਲਹਾਲ ਸੀਐਮ ਹਾਊਸ 'ਚ ਹੀ ਨੇ ਸੀਐਮ ਮਾਨ। ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਖਰਾਬ ਹੋਣ ਕਰਕੇ ਉਹਨਾਂ ਦੀ ਕੈਬਨਿਟ ਮੀਟਿੰਗ ਵੀ ਟਾਲ ਦਿੱਤੀ ਗਈ। ਹੜ੍ਹਾਂ ਨੂੰ ਲੈ ਕੇ ਇਹ ਕੈਬਨਿਟ ਦੀ ਮੀਟਿੰਗ ਸੱਦੀ ਗਈ ਸੀ। ਪਿਛਲੇ ਦਿਨਾਂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਾ ਰਹੇ ਸੀ। ਕੱਲ ਤੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਖਰਾਬ ਹੈ। ਕੱਲ ਕੇਜਰੀਵਾਲ ਦੇ ਨਾਲ ਗੁਰਦਾਸਪੁਰ ਫੇਰੀ ਤੇ ਜਾਣਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ, ਪਰ ਖਰਾਬ ਸਿਹਤ ਕਰਕੇ ਗੁਰਦਾਸਪੁਰ ਫੇਰੀ ਨੂੰ ਰੱਦ ਕਰ ਦਿੱਤਾ ਗਿਆ। ਤਾਂ ਕੱਲ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਪਹੁੰਚੇ ਸੀ ਤੇ ਸੀਐਮ ਮਾਨ ਦਾ ਉਹਨਾਂ ਨੇ ਹਾਲ ਚਾਲ ਵੀ ਜਾਣਿਆ ਸੀ। ਉਧਰ ਪਟਿਆਲਾ ਵਿੱਚ ਵੀ ਪਾਣੀ ਦੀ ਮਾਰ ਪਈ ਹੈ। ਪਟਿਆਲਾ ਤੇ ਘਨੌਰ ਵਿੱਚ ਘੱਗਰ ਦੀ ਮਾਰ ਪਈ ਹੈ। ਕਈ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ। ਪਟਿਆਲਾ 'ਚ ਤਿੰਨ ਨਦੀਆਂ ਖਤਰੇ ਦੇ ਨਿਸ਼ਾਨ ਤੇ ਨੇ। ਘੱਗਰ, ਮਾਰਕੰਡਾ ਤੇ ਟਾਂਕਰੀ ਨੇ ਭਿਆਨਕ ਰੂਪ ਧਾਰਿਆ ਹੋਇਆ। ਤਿੰਨੇ ਨਦੀਆਂ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਗਈਆਂ ਨੇ। ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਘੱਗਰ ਤੇ ਮਾਰਕੰਡਾ ਵਹਿ ਰਿਹਾ ਹੈ ਤੇ ਖਤਰੇ ਦੇ ਨਿਸ਼ਾਨ ਤੋਂ ਕਰੀਬ ਤਿੰਨ ਫੁੱਟ ਉੱਪਰ ਟਾਂਗਰੀ ਨਦੀ ਵਹਿ ਰਹੀ ਹੈ। ਤਾਂ ਹੁਣ ਤੱਕ ਪਟਿਆਲਾ ਦੇ ਕਈ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ ਤੇ ਕਈ ਪਿੰਡਾਂ ਵਿੱਚ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ। ਸੰਗਰੂਰ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਹੁਣ ਦੋ ਫੁੱਟ ਉੱਪਰੋਂ ਪਾਣੀ ਵਹਿ ਰਿਹਾ ਹੈ। ਪਾਣੀ ਦਾ ਪੱਧਰ ਸੱਤ ਸੌ ਪੰਜਾਹ ਫੁੱਟ ਦੇ ਕਰੀਬ ਪਹੁੰਚਿਆ। ਖਨੌਰੀ ਵਿੱਚ ਸੱਤ ਸੌ ਅੜਤਾਲੀ ਫੁੱਟ ਤੇ ਖਤਰੇ ਦਾ ਨਿਸ਼ਾਨ ਹੈ। ਪਿੰਡ ਮਕਰੌੜ ਸਾਹਿਬ 'ਚ ਦਰਿਆ ਦੇ ਕੰਢਿਆਂ ਤੇ ਤਰੇੜਾਂ ਪੈ ਗਈਆਂ ਨੇ। ਹੁਣ ਲੋਕਾਂ ਨੇ ਘਰਾਂ ਅੱਗੇ ਰੇਤੇ ਦੀਆਂ ਬੋਰੀਆਂ ਲਗਾ ਲਈਆਂ ਨੇ। ਜ਼ਿਲ੍ਹੇ ਦੇ ਕਸਬੇ ਘਨੌਰ ਕੋਲੋਂ ਲੰਘਦੇ ਘੱਗਰ ਦਾ ਖਤਰਾ ਜੇ ਬਣਿਆ ਹੋਇਆ, ਜਿਸ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਹੋਰਾਂ ਖੇਤਰਾਂ ਦੇ ਹਾਲਾਤਾਂ ਤੋਂ ਡਰੇ ਲੋਕਾਂ ਨੇ ਆਪਣੇ ਘਰਾਂ ਨੂੰ ਸੁਰੱਖਿਅਤ ਕਰਨ ਦੇ ਲਈ ਆਪਣੇ ਘਰਾਂ ਦੇ ਬਾਹਰ ਮਿੱਟੀ ਦੇ ਥੈਲੇ ਭਰ ਕੇ ਰੱਖਣੇ ਸ਼ੁਰੂ ਕਰ ਦਿੱਤੇ ਨੇ। ਮਿਲੀ ਜਾਣਕਾਰੀ ਮੁਤਾਬਿਕ ਪਿੰਡ ਸਰਾਲਾ ਕੋਲ ਘੱਗਰ ਅਜੇ ਵੀ ਕਾਫੀ ਚੜਿਆ ਹੋਇਆ ਤੇ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ।
ਇਸ ਵੇਲੇ ਹ- ਅਸੀਂ ਹਲਕਾ ਸਨੌਰ ਚ ਹਾਂ ਤੇ ਘੱਗਰ ਦਰਿਆ ਤੁਸੀਂ ਦੇਖੋ ਕਿ ਓਵਰਫਲੋ ਹੋ ਗਿਆ ਤੇ ਪਾਣੀ ਖੇਤਾਂ ਦੇ ਵਿੱਚ ਇਸ ਵੇਲੇ ਐਂਟਰ ਕਰਨਾ ਸ਼ੁਰੂ ਹੋ ਚੁੱਕਿਆ। ਜੇ ਪਾਣੀ ਪਿੱਛੋਂ ਨਾ ਘਟਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਣੀ ਪਿੰਡਾਂ ਦੇ ਵਿੱਚ ਜਿਹੜਾ ਉਹ ਵੜੇਗਾ। ਤਾਂ ਇਸ ਵੇਲੇ ਤੁਸੀਂ ਦੇਖੋ ਇਹ ਘੱਗਰ ਦਰਿਆ ਦੇ ਜਿਹੜੇ ਹਾਲਾਤ ਨੇ, ਤਾਂ ਘੱਗਰ ਦਰਿਆ ਇੱਥੋਂ ਚਾਲੀ ਫੁੱਟ ਜਿਹੜਾ ਉਹ ਨੀਵਾਂ ਜਿਹੜਾ ਉਹ ਚੱਲਦਾ ਹੁੰਦਾ। ਪਿੰਡ ਵਾਲਿਆਂ ਨਾਲ ਜਦੋਂ ਅਸੀਂ ਗੱਲ ਕਰ ਰਹੇ ਸੀ ਤਾਂ ਉਹ ਦੱਸ ਰਹੇ ਸੀ ਕਿ ਪਾਣੀ ਜਿਹੜਾ ਉਹ ਚਾਲੀ ਫੁੱਟ ਤੋਂ ਵੀ ਉੱਪਰ ਜਿਹੜਾ ਉਹ ਇਸ ਵੇਲੇ ਚੱਲ ਰਿਹਾ। ਘੱਗਰ ਇਸ ਤਰ੍ਹਾਂ ਦੇ ਨਾਲ ਖੇਤਾਂ ਦੇ ਬਰਾਬਰ ਆ ਕੇ ਇਸ ਵੇਲੇ ਚੱਲ ਰਿਹਾ, ਤਾਂ ਪਾਣੀ ਜਿਹੜਾ ਪਿੱਛੋਂ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਤਾਂ ਦੋ ਤੋਂ ਤਿੰਨ ਦਿਨ ਤੋਂ ਲਗਾਤਾਰ ਜਿਹੜੇ ਕਈ ਏਕੜ ਫਸਲਾਂ ਨੇ ਉਹ ਪਾਣੀ 'ਚ ਡੁੱਬੀਆਂ ਹੋਈਆਂ ਨੇ। ਤਾਂ ਨੁਕਸਾਨ ਜਿਹੜਾ ਹੋ ਰਿਹਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਇਸ ਵੇਲੇ ਬਰਬਾਦੀ ਹੋ ਰਹੀ ਹੈ। ਸੋ ਪਿੰਡ ਸ਼ੇਖੂਪੁਰਾ ਦੇ ਵਿੱਚ ਆ, ਹਲਕਾ ਸਨੌਰ ਹੈ ਤੇ ਘੱਗਰ ਦਰਿਆ ਹੈ। ਗੱਲਬਾਤ ਅਸੀਂ ਇਸ ਵੇਲੇ ਇੱਥੇ ਦੇ ਪਿੰਡ ਵਾਸੀਆਂ ਦੇ ਨਾਲ ਕਰਦੇ ਹਾਂ, ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਇਸ ਵੇਲੇ ਹਾਲਾਤ ਕਿਹੋ ਜਿਹੇ ਨੇ ਤੇ ਕਿ ਇਹਨਾਂ ਹਾਲਾਤਾਂ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਜੂਝ ਰਹੇ ਨੇ। ਸਭ ਤੋਂ ਪਹਿਲਾਂ ਜੀ, ਇਹ ਪਾਣੀ ਕਦੋਂ ਤੋਂ ਐਂਟਰ ਕਰਨਾ ਸ਼ੁਰੂ ਹੋਇਆ, ਕਦੋਂ ਆਇਆ ਪਾਣੀ ਇੱਥੇ?
ਤਿੰਨ ਚਾਰ ਦਿਨ ਹੋ ਗਏ ਜੀ ਆਇਆ।
ਇੰਨਾ ਹੀ ਚੱਲ ਰਿਹਾ ਪਾਣੀ ਜਿੰਨਾ?
ਇੰਨਾ ਹੀ ਚੱਲਦਾ ਜੀ।
ਅੱਛਾ ਜੀ।
ਹਾਂਜੀ।
ਤੇ ਫਿਰ ਬੰਨ ਬੁੰਨ ਵੀ ਮਾਰ ਰਹੇ ਹੋ ਤੁਸੀਂ ਆਪਣਾ ਕਿਵੇਂ?
ਟੁੱਟ ਗਿਆ, ਬੰਨ ਮਾਰਦੇ ਸੀ, ਟੁੱਟ ਗਿਆ।
ਅੱਛਾ ਜੀ।
ਬੰਨ ਬਥੇਰੇ ਮਾਰੇ ਆ, ਟੁੱਟ ਗਿਆ।
ਕੀ ਕੀ ਕਾਰਨ ਕੀ ਹੈ, ਪਾਣੀ ਜ਼ਿਆਦਾ ਛੱਡਿਆ ਗਿਆ ਜਾਂ ਫਿਰ ਹੋਰ ਕੋਈ ਕਾਰਨ ਵੀ ਤੁਸੀਂ ਮੰਨਦੇ ਹੋ?
ਨਹੀਂ, ਕਾਰਨ ਤਾਂ ਵੈਸੇ ਮਤਲਬ ਉੱਤੋਂ ਪਾਣੀ ਛੱਡਿਆ ਗਿਆ ਇਹੀ ਹੈ ਜ਼ਿਆਦਾ ਤਕਰੀਬਨ। ਬਾਕੀ ਜਿਹੜੀ ਇਹ ਮੈਨਿੰਗ ਇਹਦੇ ਵਿੱਚ ਬਹੁਤ ਜ਼ਿਆਦਾ ਹੋਈ ਹੋਈ ਹੈ ਜੀ। ਤੇ ਸਰਕਾਰ ਤਾਂ ਖੜੀ ਹੈ ਜੀ ਨਾਲ, ਸਰਕਾਰ ਤਾਂ ਖੜੀ ਹੈ ਜੀ, ਸਾਡੇ ਨਾਲ ਤਾਂ ਖੜੀ ਹੈ ਇਸ ਮੌਕੇ ਤਾਂ ਕਿ ਬਹੁਤ ਫੋਨ ਆ ਰਹੇ ਨੇ ਅਫਸਰਾਂ ਦੇ ਵੀ ਜਾ ਕੇ ਦੇਖ ਕੇ ਆਏ, ਲੰਬੜਦਾਰਾਂ ਦੀ ਡਿਊਟੀਆਂ ਲਾਈਆਂ ਤੇ ਉਹ ਖੜੇ ਨੇ ਜੀ।
ਤਾਂ ਬਿਲਕੁਲ ਇਸ ਵੇਲੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ, ਇਸ ਤਰ੍ਹਾਂ ਦਿਖਾ ਰਹੇ ਸੀਗੇ। ਤੁਸੀਂ ਦੱਸੋ ਜੀ, ਕਿਵੇਂ ਇਹ ਜਿਹੜੇ ਸਾਰੇ ਹਾਲਾਤ ਨੇ ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ?
ਇਹ ਬਾਈ ਜੀ ਅਸੀਂ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਮਤਲਬ ਕਿ ਉੱਤੇ ਮਿਹਨਤ ਕਰ ਰਹੇ ਹਾਂ। ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਲੱਗੇ ਰਹੇ ਹਾਂ। ਰਾਤ ਵੀ ਅਸੀਂ ਇੱਥੋਂ ਤਿੰਨ ਵਜੇ ਗਏ ਹਾਂ ਜੀ, ਠੀਕ ਹੈ। ਜਦੋਂ ਬਿਲਕੁਲ ਹੀ ਬੱਸ ਤੋਂ ਬਾਹਰ ਹੋ ਗਿਆ ਉਦੋਂ ਫਿਰ ਅਸੀਂ ਸਾਰੇ ਇੱਥੋਂ ਨਿਕਲ ਕੇ ਚਲੇ ਗਏ ਵੀ ਹੁਣ ਇੱਥੋਂ ਕੁਝ ਨਹੀਂ ਬਣ ਸਕਦਾ, ਠੀਕ ਹੈ ਜੀ। ਬਾਕੀ ਇਹ ਦੋ ਤਿੰਨ ਦਿਨ ਤੋਂ ਇੱਧਰ ਸਾਰੇ ਓਵਰਫਲੋ ਹੋ ਰਿਹਾ ਜੀ।
ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੀ ਫੈਂਸਿੰਗ ਪੂਰੀ ਤਰ੍ਹਾਂ ਸਤਲੁਜ ਦੇ ਪਾਣੀ 'ਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਪਾਕਿਸਤਾਨ ਵਿੱਚ ਵੀ ਸਤਲੁਜ ਦਾ ਕਹਿਰ ਜਾਰੀ ਹੈ ਤੇ ਉੱਥੋਂ ਦੀਆਂ ਚੌਂਕੀਆਂ ਵੀ ਸਤਲੁਜ ਦੀ ਚਪੇਟ ਵਿੱਚ ਆਈਆਂ ਹੋਈਆਂ ਨੇ। ਜ਼ਿਲ੍ਹਾ ਫਿਰੋਜ਼ਪੁਰ ਦੇ ਪੱਲੇ ਅਤੇ ਪਛਾੜੀਆਂ ਪਿੰਡਾਂ ਨੇੜੇ ਭਾਰਤ ਪਾਕਿਸਤਾਨ ਜ਼ੀਰੋ ਲਾਈਨ ਤੇ ਬਣੇ ਆਰਜ਼ੀ ਐਡਵਾਂਸ ਬੰਨ ਨੂੰ ਬਚਾਉਣ ਲਈ ਇਲਾਕੇ ਦੇ ਲੋਕ ਯੁੱਧ ਪੱਧਰ ਤੇ ਕੰਮ ਕਰ ਰਹੇ ਨੇ। ਵੱਖ-ਵੱਖ ਜ਼ਿਲ੍ਹਿਆਂ ਅਤੇ ਪਿੰਡਾਂ ਤੋਂ ਨੌਜਵਾਨ ਮਿੱਟੀ ਨਾਲ ਭਰੀਆਂ ਟਰਾਲੀਆਂ ਲੈ ਕੇ ਬੰਨ ਦੇ ਕਿਨਾਰਿਆਂ ਨੂੰ ਮਜ਼ਬੂਤ ਕਰ ਰਹੇ ਨੇ। ਮਿੱਟੀ ਦੇ ਬੈਗ ਬੰਨ ਕੇ ਕਿਨਾਰਿਆਂ ਤੇ ਲਗਾਏ ਜਾ ਰਹੇ ਨੇ ਤੇ ਪਾਣੀ ਰਿਸਣ ਵਾਲੀਆਂ ਥਾਵਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ।
ਸਾਹਮਣੇ ਦੇਖ ਹੀ ਰਹੇ ਹੋ। ਔਰ ਇਹ ਜਿਹੜਾ ਪਾਣੀ ਹੈਗਾ ਉਧਰ ਪਾਕਿਸਤਾਨ ਤੋਂ ਘੁੰਮ ਕੇ ਆ ਕੇ ਭਾਰਤ ਦੀ ਜਿਹੜੀ ਇਹ ਬੰਨ ਬਣਿਆ ਹੋਇਆ ਪਛਾੜੀਆਂ ਪਿੰਡ 'ਚ, ਇਹਦੇ ਨਾਲ ਆ ਕੇ ਟਕਰਾਉਂਦਾ ਔਰ ਇਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਇਸੇ ਸੇਵਾ ਲਈ ਅਸੀਂ ਇੱਥੇ ਆਏ ਹੋਏ ਹਾਂ ਔਰ ਸਾਡੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਬੇਨਤੀ ਹੈ ਕਿ ਇਸ ਬੰਨ ਦੀ ਹੋਰ ਜ਼ਿਆਦਾ ਮਜ਼ਬੂਤੀ ਕਰਨੀ ਜਾਣੀ ਚਾਹੀਦੀ, ਕਿਉਂਕਿ ਜੇਕਰ ਥੋੜ੍ਹਾ ਜਿਹਾ ਲੈਵਲ ਵੀ ਹੋਰ ਵੱਧ ਗਿਆ ਤਾਂ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਪਾਣੀ ਆ ਕੇ ਇੱਧਰ ਮਾਰ ਕਰਦਾ, ਤਕਰੀਬਨ ਭਾਰਤ ਦੇ ਪੰਜਾਹ ਪਿੰਡਾਂ ਨੂੰ ਔਰ ਸਾਰੇ ਫਿਰੋਜ਼ਪੁਰ ਨੂੰ ਲੈ ਕੇ ਡੁੱਬੂਗਾ ਔਰ ਦਸ ਦਸ ਪੰਦਰਾਂ ਪੰਦਰਾਂ ਵੀਹ ਫੁੱਟ ਤੱਕ ਪਾਣੀ ਚੜ੍ਹ ਸਕਦਾ ਜੀ।
ਤੁਸੀਂ ਕਿੰਨੇ ਲੋਕ ਆਏ ਹੋਏ ਹੋ ਔਰ ਕੀ ਸੇਵਾ ਇੱਥੇ ਹੋਰ ਨਿਭਾ ਰਹੇ ਹੋ?
ਇੱਥੇ ਸਰ ਅਸੀਂ ਸਾਰੇ ਪੰਜਾਬ 'ਚੋਂ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਹਾਂ, ਜਿਵੇਂ ਅਸੀਂ ਫਰੀਦਕੋਟ ਸਾਈਡ ਤੋਂ ਆ, ਕੋਈ ਫਿਰੋਜ਼ਪੁਰ ਤੋਂ ਆ, ਕੋਈ ਮੋਗੇ ਤੋਂ ਆ, ਅਲੱਗ-ਅਲੱਗ ਥਾਵਾਂ ਤੋਂ ਆ ਰਹੇ ਆ। ਔਰ ਜਿਹੜੀ ਸੇਵਾ ਸੇਵਾ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਸੇਵਾ ਦੀ ਇੰਤਹਾ ਹੋਈ ਪਈ ਆ, ਪੰਜਾਬੀਆਂ ਦਾ ਜਜ਼ਬਾ ਹੀ ਆ, ਪੰਜਾਬੀਆਂ ਦੇ ਖੂਨ 'ਚ ਹੀ ਆ। ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਕੱਲ੍ਹ ਦੀ ਮਿੱਟੀ ਦੇ ਗੱਟੇ ਆ ਰਹੇ ਆ, ਭਰੀਆਂ ਟਰਾਲੀਆਂ ਆ ਰਹੀਆਂ, ਲੰਗਰ ਲਗਾਤਾਰ ਆਏ ਔਰ ਇਲਾਕੇ ਦੀ ਤੇ ਆਸ-ਪਾਸ ਦੇ ਪੰਜਾਬੀਆਂ ਦੇ ਜਿਹੜੇ ਸਹਿਯੋਗ ਆ ਉਹਨਾਂ ਦੀ ਕੋਈ ਸ਼ਬਦਾਂ ਦੇ ਵਿੱਚ ਸਿਫਤ ਨਹੀਂ ਕੀਤੀ ਜਾ ਸਕਦੀ। ਸਾਨੂੰ ਐਂ ਲੱਗਦਾ ਜਿਵੇਂ ਅਸੀਂ ਰੱਬ ਦੇਖਿਆ ਨਹੀਂ, ਪਰ ਅਸੀਂ ਇਸ ਵਾਰ ਪਹਿਲੀ ਵਾਰੀ ਲੋਕਾਂ ਦੇ ਵਿੱਚ ਰੱਬ ਦੇਖਿਆ, ਜਿਹੜੇ ਆਪਦੀ ਜਾਨ ਮਾਲ ਦੀ ਪਰਵਾਹ ਕੀਤੇ ਬਿਨਾਂ ਪਾਣੀ ਦੇ ਵਿੱਚ ਠਿੱਲ ਕੇ, ਕੁੱਦ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਹਿੰਦੁਸਤਾਨ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਕਰ ਰਹੇ, ਪੰਜਾਬ ਨੂੰ ਬਚਾਉਣ।
ਅਸੀਂ ਲਗਾਤਾਰ ਦੇਖੋ ਸਾਡੀ ਕੋਸ਼ਿਸ਼ ਹੈ ਜੀ, ਕਿਉਂਕਿ ਆਹ ਬੰਨ੍ਹ ਹੈ ਜਿਹੜਾ ਇਹ ਬਿਲਕੁਲ ਇੱਧਰ ਜਿਹੜਾ ਫਿਰੋਜ਼ਪੁਰ ਸ਼ਹਿਰ ਵੱਲ ਨੂੰ ਜਾਂਦਾ ਪਾਣੀ ਹੈ ਔਰ ਉਹਦੇ ਵਿੱਚ ਇਹ ਬਿਲਕੁਲ ਇੱਕ ਜਿਹੜੀ ਆਬਸਟੈਕਲ ਬਣੀ ਹੋਈ, ਇੱਕ ਰੋਕ ਲੱਗੀ ਹੋਈ ਹੈ। ਜੇਕਰ ਇਹ ਬੰਨ੍ਹ ਟੁੱਟਦਾ ਤਾਂ ਅੱਗੇ ਪਾਣੀ ਬਹੁਤ ਕਹਿ ਸਕਦੇ ਕਿ ਸੈਂਕੜੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਿਹੜਾ ਫੈਲ ਜਾਊਗਾ। ਔਰ ਇੱਥੇ ਜਿਹੜੀ ਸਾਰੀ ਆਮ ਪਬਲਿਕ ਜਿਵੇਂ ਸੇਵਾ ਨਿਭਾ ਰਹੀ ਹੈ, ਅਸੀਂ ਲੰਬਾ ਸਮਾਂ ਪਹਿਲਾਂ ਅਧਿਆਪਕ ਜਥੇਬੰਦੀ ਵਿੱਚ ਐਸ ਐਸ ਏ ਰਾਮਸਾ ਅਧਿਆਪਕ ਨੂੰ ਅਗਵਾਈ ਕੀਤੀ ਪੰਜਾਬ ਦੀ, ਉਦੋਂ ਵੀ ਸਰਕਾਰਾਂ ਨਾਲ ਬਹੁਤ ਸੰਘਰਸ਼ ਕੀਤਾ, ਅੱਜ ਵੀ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਤੇ ਲਗਾਤਾਰ ਜਿਹੜਾ ਹੈਗਾ ਇਹ ਜਿਹੜੇ ਸਾਰਾ ਬੰਨ੍ਹ ਨੂੰ ਬਚਾਉਣ ਦੀ ਜਿੱਥੇ ਆਮ ਪਬਲਿਕ, ਆਮ ਜਨਤਾ, ਕਿਸਾਨ, ਮਜ਼ਦੂਰ, ਆਮ ਲੋਕ, ਦੁਕਾਨਦਾਰ ਲੱਗੇ ਹੋਏ ਨੇ, ਅਸੀਂ ਸਰਕਾਰੀ ਸਕੂਲ ਦੇ ਅਧਿਆਪਕ ਵੀ ਇਹ ਸੇਵਾ ਵਿੱਚ ਲੱਗੇ ਹੋਏ ਹਾਂ ਕਿ ਜਿਹੜੀ ਪੰਜਾਬ ਦੀ ਜਿਹੜੀ ਸਾਰੀ ਇਹ ਪ੍ਰਾਪਰਟੀ ਹੈ, ਇੱਥੋਂ ਦੀਆਂ ਜ਼ਮੀਨਾਂ, ਇਹਨਾਂ ਨੂੰ ਬਚਾਇਆ ਜਾ ਸਕੇ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਿਆਸੀ ਆਗੂ ਵੀ ਲਗਾਤਾਰ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਆਗੂ ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕਰ ਰਹੇ ਨੇ। ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਲੁਧਿਆਣਾ ਦੇ ਸਸਰਾਲੀ ਪਿੰਡ ਦਾ ਦੌਰਾ ਕੀਤਾ। ਸਤਲੁਜ ਦਰਿਆ ਤੇ ਸਸਰਾਲੀ ਪਿੰਡ ਦੇ ਨੇੜੇ ਜਿਹੜਾ ਬੰਨ ਨੇੜੇ ਤਰੇੜਾਂ ਉਹ ਪਈਆਂ ਨੇ, ਜਿਸ ਨੂੰ ਪੂਰਨ ਦਾ ਕੰਮ ਵੱਡੇ ਪੱਧਰ ਤੇ ਚੱਲ ਰਿਹਾ ਹੈ। ਮੰਤਰੀ ਮੁੰਡੀਆਂ ਨੇ ਸਸਰਾਲੀ ਪਿੰਡ ਦਾ ਜਾਇਜ਼ਾ ਲਿਆ ਏ ਤੇ ਕਿਹਾ ਕਿ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਉਧਰ ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਦੌਰੇ ਤੇ ਨੇ ਮੰਤਰੀ ਅਮਨ ਅਰੋੜਾ, ਐਮਪੀ ਸੰਜੇ ਸਿੰਘ ਅਤੇ ਮੰਤਰੀ ਹਰਭਜਨ ਸਿੰਘ ਈਟੀਓ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਅਮਨ ਅਰੋੜਾ ਨੇ ਇਸ ਮੌਕੇ ਕਿਹਾ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਸਾਡੀ ਪਾਰਟੀ ਪੱਬਾਂ ਭਾਰ ਹੈ। ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਰਾਹਤ ਕਾਰਜਾਂ 'ਚ ਸਰਗਰਮ ਨੇ। ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਹਲਕਾ ਪੱਟੀ ਦੇ ਪਿੰਡ ਭਾਊਵਾਲ ਵਿਖੇ ਰਾਹਤ ਕੈਂਪ ਸ਼ੁਰੂ ਕੀਤਾ ਗਿਆ। ਹੜ੍ਹ ਪੀੜਤਾਂ ਦੀ ਮਦਦ ਲਈ ਇਹ ਰਾਹਤ ਕੈਂਪ ਸ਼ੁਰੂ ਕੀਤਾ ਗਿਆ ਹੈ। ਰਾਸ਼ਨ, ਪੀਣ ਯੋਗ ਪਾਣੀ, ਦਵਾਈਆਂ ਤੇ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕੀਤਾ ਗਿਆ ਹੈ। ਕੋਈ ਵੀ ਲੋੜਵੰਦ ਵਿਅਕਤੀ ਇੱਥੋਂ ਜ਼ਰੂਰਤ ਦਾ ਸਮਾਨ ਪ੍ਰਾਪਤ ਕਰ ਸਕਦਾ ਹੈ। ਉਧਰ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਵੀ ਲਗਾਤਾਰ ਰਾਹਤ ਕਾਰਜਾਂ 'ਚ ਜੁਟੇ ਹੋਏ ਨੇ। ਹੜ੍ਹ ਪੀੜਤਾਂ ਦੇ ਨਾਲ ਲਗਾਤਾਰ ਮੁਲਾਕਾਤ ਕਰ ਰਹੇ ਨੇ। ਧਾਲੀਵਾਲ ਨੇ ਹਰਿਆਣਾ ਤੇ ਰਾਜਸਥਾਨ ਦੇ ਲੋਕਾਂ ਦਾ ਧੰਨਵਾਦ ਕੀਤਾ ਹੈ। ਹਰਿਆਣਾ ਤੇ ਰਾਜਸਥਾਨ ਦੇ ਭਰਾਵਾਂ ਤੇ ਸਾਨੂੰ ਬਹੁਤ ਮਾਣ ਹੈ, ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ। ਉਹਨਾਂ ਨੇ ਕਿਹਾ ਕਿ ਮੇਰੀ ਇੱਕ ਅਪੀਲ ਤੇ ਮਦਦ ਲਈ ਕਈ ਟਰੱਕ ਟਰਾਲੀਆਂ ਭੇਜੀਆਂ ਗਈਆਂ ਨੇ। ਅੱਜ ਵੀ ਕਰਨਾਲ ਹਰਿਆਣਾ ਤੋਂ ਕੁਝ ਭਰਾ ਮਦਦ ਲੈ ਕੇ ਆਏ ਨੇ। ਭਾਵੇਂ ਉੱਥੋਂ ਦੀ ਸਰਕਾਰ ਸਾਡੀ ਨਾ ਸੁਣੇ, ਪਰ ਲੋਕਾਂ ਦਾ ਦਿਲ ਪੰਜਾਬ ਲਈ ਧੜਕਦਾ ਹੈ।
ਪੰਜਾਬ ਦੇ ਵਿੱਚ ਬਹੁਤ ਮਾਰ ਹੈ ਜਿਹੜੀ ਹੜ੍ਹਾਂ ਦੀ ਉਹ ਪਈ ਹੈ। ਉਹਦੇ ਵਾਸਤੇ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਾਰੇ ਕੈਬਨਿਟ ਦੇ ਵਜ਼ੀਰ, ਐਮਐਲਏ ਸਾਹਿਬਾਨ, ਸਾਡੀ ਸਾਰੀ ਆਰਗੇਨਾਈਜੇਸ਼ਨ ਔਰ ਉਸ ਤੋਂ ਵੀ ਵੱਧ ਕੇ ਪੰਜਾਬ ਦਾ ਹਰ ਵਿਅਕਤੀ, ਹਰ ਪੰਜਾਬੀ, ਹਰ ਸੰਸਥਾ, ਹਰ ਆਰਗੇਨਾਈਜੇਸ਼ਨ ਹੈ ਜਿਹੜੀ ਸਾਡੀ ਸਾਰੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਪਹਿਲੇ ਦਿਨ ਤੋਂ ਹੀ ਪੱਬਾਂ ਭਾਰ ਹੈ। ਤੇ ਮੈਂ ਸਮਝਦਾ ਕਿ ਇਹੀ ਇੱਕ ਆਪਣੀ ਪੰਜਾਬੀਅਤ ਦੀ ਖਾਸੀਅਤ ਹੈ ਕਿ ਜਦੋਂ ਕਿਤੇ ਕੋਈ ਬਿਪਤਾ ਪੈਂਦੀ ਹੈ, ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਤੇ ਉਸੇ ਵਜ੍ਹਾ ਕਰਕੇ ਨੁਕਸਾਨ ਬੇਸ਼ੱਕ ਬਹੁਤ ਹੋਇਆ ਤੇ ਹੁਣ ਵੀ ਹੋ ਰਿਹਾ ਹੈ, ਪਰ ਇਹ ਜਿਹੜਾ ਆਪਾਂ ਮੋਢੇ ਨਾਲ ਮੋਢਾ ਲਾ ਕੇ ਜਦੋਂ ਖੜ ਜਾਂਦੇ ਆ ਤੇ ਇਹ ਇੱਕ ਬਹੁਤ ਵੱਡਾ ਸਹਾਰਾ ਹੁੰਦਾ, ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਕਾਫੀ ਵੱਡੇ ਨੁਕਸਾਨ ਨੇ ਜਿਹੜੇ ਹੋਣੋਂ ਬਚ ਵੀ ਗਏ। ਇਹਦੇ ਵਾਸਤੇ ਕੱਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਤੋਂ ਪਹਿਲਾਂ ਪਿਛਲੇ ਕਈ ਦਿਨਾਂ ਤੋਂ ਮਾਨ ਸਾਹਿਬ, ਸਿਸੋਦੀਆ ਸਾਹਿਬ, ਸਾਡੀ ਸਾਰੀ ਸਾਰੀ ਟੀਮ ਹੈ ਜਿਹੜੀ ਲੀਡਰਸ਼ਿਪ ਉਹ ਲੱਗੀ ਹੋਈ ਸੀਗੀ। ਪਿਛਲੇ ਦੋ ਦਿਨਾਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਜੇ ਸਿੰਘ ਜੀ ਮੈਂਬਰ ਪਾਰਲੀਮੈਂਟ, ਇਹ ਵੀ ਹਰ ਸ਼ਹਿਰ, ਹਰ ਪਿੰਡ, ਹਰ ਹਲਕੇ ਦੇ ਵਿੱਚ ਜਿੱਥੇ ਜਿੱਥੇ ਮੀਂਹਾਂ ਦੀ, ਹੜ੍ਹਾਂ ਦੀ ਮਾਰ ਪਈ ਹੈ, ਇਹ ਘੁੰਮ ਰਹੇ ਨੇ। ਅੱਜ ਇਹ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਪਹੁੰਚੇ ਨੇ, ਕੱਲ ਅਜਨਾਲਾ ਸਾਈਡ ਗਏ ਸੀਗੇ।
ਦੇਖੋ, ਸਭ ਤੋਂ ਪਹਿਲਾਂ ਲੋਕਾਂ ਨੂੰ ਬੇਨਤੀ ਹੈ ਕਿ ਸੁਚੇਤ ਰਹਿਣ ਦੀ ਲੋੜ ਹੈ। ਪਾਣੀ ਅਜੇ ਥੋੜਾ ਘਟਾਇਆ, ਪਿੱਛੋਂ ਵੀ ਘੱਟ ਕੀਤਾ ਗਿਆ। ਪਾਣੀ ਅਜੇ ਦਰਿਆ ਦੀ ਤੁਸੀਂ ਤਕਰੀਬਨ ਟੁੱਟ ਚੁੱਕੀ ਹੈ, ਸੋ ਪਰ ਪਾਣੀ ਅਜੇ ਖੇਤਾਂ ਦੇ ਲੈਵਲ ਤੋਂ ਥੱਲੇ ਹੀ ਹੈ ਦਰਿਆ ਦਾ ਪਾਣੀ। ਬਰਸਾਤ ਨਾ ਹੋਵੇ, ਹੋਰ ਭਾਰੀ ਬਰਸਾਤ ਅਗਰ ਹੁੰਦੀ ਹੈ ਤਾਂ ਨੁਕਸਾਨ ਹੋ ਸਕਦਾ। ਫਿਲਹਾਲ ਪੂਰੇ ਬੰਦੋਬਸਤ ਕੀਤੇ ਗਏ ਆ, ਰਿੰਗ ਬੰਦ ਦਾ ਬੰਦੋਬਸਤ ਕੀਤਾ ਗਿਆ, ਸਾਰੇ ਲੋਕ, ਸਾਰਾ ਪ੍ਰਸ਼ਾਸਨ, ਮਿਲਟਰੀ ਬੁਲਾਈ ਹੋਈ ਹੈ, ਸਾਰੀ ਟੀਮਾਂ ਲੱਗੀਆਂ ਹੋਈਆਂ। ਸੋ ਲੋਕਾਂ ਨੂੰ ਬੇਨਤੀ ਹੈ ਜ਼ਰੂਰ ਸੁਚੇਤ ਰਹਿਣ, ਪਰ ਡਰਨ ਦੀ ਲੋੜ ਨਹੀਂ ਫਿਲਹਾਲ।
ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਕੁਲਦੀਪ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।